ਗੱਲ ਕਰਦੇ ਹਾਂ ਇੱਕ ਅਜਿਹੀ ਪੋਸਟ ਦੇ ਬਾਰੇ ਜਿਸ ਨੇ ਦਿਲਾਂ ਨੂੰ ਝੰਜੋੜ ਕੇ ਰੱਖ ਦਿੱਤਾ। ਇੱਕ ਪਿਤਾ ਨੇ ਆਪਣੇ ਪੁੱਤ ਨੂੰ ਯਾਦ ਕਰਦੇ ਹੋਏ ਜੋ ਲਫ਼ਜ਼ ਲਿਖੇ ਨੇ, ਉਹਨਾਂ ਦੇ ਵਿੱਚ ਦਰਦ ਵੀ ਸੀ ਤੇ ਨਾਲ-ਨਾਲ ਬੇਵਸੀ ਵੀ ਸੀ। ਮਰਹੂਮ ਪੰਜਾਬੀ ਗਾਇਕ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਆਪਣੇ ਪੁੱਤ ਦੀ ਯਾਦ ਦੇ ਵਿੱਚ ਇੱਕ ਭਾਵੁਕ ਪੋਸਟ ਸਾਂਝੀ ਕੀਤੀ ਹੈ। ਇਸ ਪੋਸਟ ਦੇ ਵਿੱਚ ਉਹਨਾਂ ਨੇ ਆਪਣੇ ਨਾਲ ਛੋਟੇ ਸਿੱਧੂ ਦੀ ਤਸਵੀਰ ਵੀ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਦੋਵੇਂ ਪਿਓ ਪੁੱਤ ਦੀ ਜੋੜੀ ਇੱਕੋ ਰੰਗ ਦੀ ਦਸਤਾਰ ਸਜਾਏ ਨਜ਼ਰ ਆ ਰਹੇ ਨੇ। ਬਾਪੂ ਬਲਕੌਰ ਸਿੰਘ ਨੇ ਲਿਖਿਆ ਕਿ ਸ਼ੁਭ, ਮੈਂ ਹੁਣ ਜ਼ਿਆਦਾ ਨਹੀਂ ਬੋਲਦਾ, ਜ਼ਿਆਦਾ ਨਹੀਂ ਹੱਸਦਾ, ਇਕੱਲਾ ਹੀ ਤੁਰਦਾ ਹਾਂ, ਇਕੱਲੇ ਹੀ ਸੋਚਣਾ ਮੈਨੂੰ ਵਧੀਆ ਲੱਗਦਾ। ਅੱਜ ਇਹ ਗੱਲਾਂ ਕਰਨ ਨੂੰ ਜੀ ਕਰਦਾ ਸੀ ਕਿਉਂਕਿ ਤੇਰੇ ਮਗਰੋਂ ਹੁਣ ਜੀ ਜਿਹਾ ਨਹੀਂ ਲੱਗਦਾ, ਤੇਰੀਆਂ ਯਾਦਾਂ ਤੇ ਖਿਆਲਾਂ ਦੇ ਵਿੱਚ ਤੇਰਾ ਬਾਪੂ। ਉਹਨਾਂ ਨੇ ਲਿਖਿਆ ਕਿ ਮੇਰੇ 'ਚ ਬਦਲਾਅ ਆਇਆ ਤਿੰਨ ਸਾਲਾਂ 'ਚ, ਮੈਂ ਤੇ ਮੇਰੇ ਪਰਿਵਾਰ ਦੇ ਉਹਨਾਂ ਕੁਝ ਲੋਕਾਂ ਨੂੰ ਜਿਨ੍ਹਾਂ ਨੂੰ ਮੈਂ ਆਪਣਾ ਕਿਹਾ, ਉਹਨਾਂ ਨੂੰ ਵੀ ਮੈਂ ਬਦਲਦੇ ਵੇਖਿਆ। ਮੇਰੀ ਸਹਿਜਤਾ 'ਚ ਫਰਕ ਆ ਗਿਆ, ਮੈਂ ਬਦਲ ਗਿਆ ਹਾਂ। ਇਸ ਪੋਸਟ ਨੇ ਸਾਨੂੰ ਯਾਦ ਦਿਵਾਇਆ ਕਿ ਸਿੱਧੂ ਮੂਸੇਵਾਲਾ ਸਿਰਫ ਇੱਕ ਲੋਕਾਂ 'ਚ ਆਈਕਨ ਹੀ ਨਹੀਂ ਸੀ, ਉਹ ਇੱਕ ਪੁੱਤ ਸੀ ਜਿਸ ਦਾ ਜਿਸ ਦੇ ਚਲੇ ਜਾਣ ਤੋਂ ਬਾਅਦ ਉਸ ਦਾ ਪਿਤਾ ਹੁਣ ਪੂਰੇ ਤਰੀਕੇ ਦੇ ਨਾਲ ਟੁੱਟ ਚੁੱਕਿਆ ਹੈ ਤੇ ਉਹਨਾਂ ਨੇ ਇਸ ਯਾਦ ਦੇ ਵਿੱਚ ਸਿੱਧੂ ਦੀ ਪੋਸਟ ਸਾਂਝੀ ਕੀਤੀ ਹੈ।